ਵੈਸੇ ਤੁਹਾਨੂੰ ਜਿਹੜਾ ਨਾ ਉਹ ਪਾਕਿਸਤਾਨੀ Shivkumar Batalvi ਕਿਹਾ ਜਾਂਦਾ ਤੇ ਜਿੰਨੀ ਤੁਸੀਂ ਸੋਹਣੀ ਗੁਫ਼ਤਗੂ ਕੀਤੀ ਏ, ਤੁਸੀਂ ਸਹੀ ਸਹਾਫੀ ਲੱਗ ਰਹੇ ਸੋ, ਪੱਤਰਕਾਰ ਲੱਗ ਰਹੇ ਸੋ,
ਹਾਂ, ਬਿਲਕੁਲ।
ਹੈ ਨਾ?
ਹੈਂ?
ਹਾਂ।
ਤੇ ਥੋੜਾ ਜਿਹਾ ਉਹ ਵਾਲਾ ਅੰਗ ਵੀ ਵਿਖਾਓ ਨਾ, ਸ਼ਿਵ ਜੀ ਵਾਲਾ।
ਦੇਖੋ, ਤੇ ਹੁਣ ਸ਼ਾਇਰੀ ਦੇ ਵਿੱਚ ਹੀ ਹੈ ਨਾ। ਮੈਂ ਦੂਸਰੀ ਗੱਲ ਹੈ ਕਿ ਮੈਂ ਸ਼ਿਵ ਕੁਮਾਰ ਐਵੇਂ ਇੱਕ ਗੱਲ ਉਧਰ ਇੰਡੀਆ ਦੇ ਵਿੱਚ ਕੁਝ ਚਾਰ ਛੇ ਜੀਆਂ ਨੇ ਕਰ ਛੱਡੀ ਤੇ ਇਹ ਹੁੱਲ ਗਈ ਤੇ ਮੈਨੂੰ ਕਹਿਣ ਲੱਗ ਪਏ। ਪਰ ਇਹ ਵੇ ਕਿ ਮੈਂ ਆਪ ਬਹੁਤ ਵੱਡਾ ਮਾਨੀ ਹਾਂ ਸ਼ਿਵ ਕੁਮਾਰ ਦਾ। ਮੈਂ ਜਿਸ ਵੇਲੇ ਮੈਨੂੰ ਇਹ ਕਹਿਣਾ ਸ਼ੁਰੂ ਕੀਤਾ, ਉਸ ਵੇਲੇ ਤੱਕ ਮੈਂ ਸ਼ਿਵ ਪੜ੍ਹਿਆ ਵੀ ਨਹੀਂ ਸੀ।
ਹਾਂ
ਤੇ ਮੈਨੂੰ ਤੇ ਸ਼ਾਹ ਹੁਸੈਨ ਔਰ ਪ੍ਰੋਫੈਸਰ ਸ਼ਾਰਬ, ਅਲੀ ਅਰਸ਼ਦ ਮੀਰ ਵਰਗੇ ਔਰ ਉਸ ਤੋਂ ਬਾਅਦ ਫੋਕ ਮੈਂ ਜੋ ਆਪਣੀ ਮਾਂ ਦੀ ਗੋਦੀ 'ਚ ਸੁਣਿਆ, ਉਹ ਲੋਕ ਗਾਵਣ ਸਨ, ਪੰਜਾਬੀ ਦੇ ਕਿੱਸੇ ਸਨ, ਬਾਪੂ ਦੇ ਕੋਲੋਂ ਸੁਣਦੇ ਸਾਂ, ਮੌਲਵੀ ਗੁਲਾਮ ਰਸੂਲ ਸੁਣਦੇ ਸੀ ਜੋ।
ਹਾਂ ਹੂੰ
ਤੇ ਉਹ ਮੇਰੀ ਇੱਕ ਤਰ੍ਹਾਂ ਕਹ ਲਓ ਕਿ ਗੋਦੀ 'ਚ ਜਿਹੜਾ ਮੈਂ ਇੱਕ ਰਿਦਮ ਲਏ ਨੇ, ਸੁਰ ਲਏ ਨੇ, ਆਪਣੇ ਜੜੇ ਛੇੜੂ ਯਾਰ ਸਨ ਜਿਨ੍ਹਾਂ ਨਾਲ ਬੱਕਰੀਆਂ ਚਾਰਦੇ ਰਹੇ, ਉਹਨਾਂ ਕੋਲੋਂ ਪੰਜਾਬ ਦੇ ਕਿੱਸੇ ਸੁਣੇ, ਲੋਕ ਗੀਤ, ਲੋਕ ਜਿਹੜੇ ਪੂਰਨ ਦਾ ਕਿੱਸਾ ਹੈ, ਗੰਜੇ ਦੀ ਵੀਹ, ਪਤਾ ਨਹੀਂ ਅਸੀਂ ਕੀ ਕੀ ਸੁਣਦੇ ਰਹੇ, ਦਾਸਤਾਨਾਂ ਸੁਣਦੇ ਰਹੇ ਹਮਜ਼ੇ ਦੀਆਂ, ਅਮੀਰ ਹਮਜ਼ੇ ਦੀਆਂ।
ਵਾਹ ਵਾਹ। ਹਾਂ ਹਾਂ ਹੂੰ
ਤੇ ਉਹ ਮੇਰੇ ਅੰਦਰ ਹੈ ਸੀ। ਮੈਨੂੰ ਜਦੋਂ ਸ਼ਿਵ ਕਹਿਣਾ ਸ਼ੁਰੂ ਕੀਤਾ ਤਾਂ ਉਹਦੇ ਪਿੱਛੇ ਹੋਰ ਲੋਕ ਸਨ।
ਅੱਛਾ।
ਤੇ ਲੇਕਿਨ ਇਹ ਵੇ ਕਿ ਫਿਰ ਮੈਂ ਸ਼ਿਵ ਨੂੰ ਪੜ੍ਹਿਆ। ਸ਼ਿਵ ਵੀ ਸਾਡੇ ਸੂਫੀਆਂ ਪੱਕੇ ਕਲਾਸਿਕੀ ਸ਼ਾਇਰਾਂ ਤੋਂ ਬਾਅਦ ਇੱਕ ਵੱਡਾ ਨਾਂ ਹੈ। ਮਤਲਬ ਉਹ ਸਮਝ ਲਓ ਕਿ ਉਹ ਉਸ ਨੂੰ ਤੇ ਉਹ ਜਿੰਨਾ ਇਨ ਡੈਪਥ, ਜਿੰਨਾ ਵੱਡਾ ਸ਼ਾਇਰ ਹੈ, ਅਸੀਂ ਉਹਦੇ ਹਾਣ ਦੇ ਨਹੀਂ ਹਾਂ, ਮੈਂ ਆਪਣੇ ਤੌਰ ਤੇ ਕਹਾਂ।
ਹੂੰ
ਜੀ।
ਹੁਣ ਮੇਰਾ ਆਪਣਾ ਇੱਕ ਸੁਭਾਅ ਹੈ, ਮੇਰਾ ਆਪਣਾ ਇੱਕ ਅੰਗ ਹੈ। ਇੱਕ ਦੋ ਨਜ਼ਮਾਂ ਤੋਂ ਇਲਾਵਾ ਜਿਹਦਾ ਇੱਕ ਕਿਸੇ ਨੂੰ ਝੋਲਾ ਪੈਂਦਾ, ਬਾਕੀ ਸਾਰਾ ਹੀ ਮੇਰਾ ਲਿਖਿਆ ਪੜ੍ਹਿਆ ਜਿਹੜਾ ਨਾ, ਜਾਂ ਜਿੰਨਾ ਵੀ ਲਿਖਿਆ, ਉਹ ਬਿਲਕੁਲ ਸ਼ਿਵ ਤੋਂ ਹਟਵਾਂ ਹੈ, ਬੋਲੀ ਤੋਂ ਲੈ ਕੇ ਕੰਟੈਂਟ ਤੱਕ ਹਰ ਚੀਜ਼। ਸੋ ਮੈਂ ਨਹੀਂ ਚਾਹੁੰਦਾ ਕਿ ਮੈਨੂੰ ਇਸ ਤਰ੍ਹਾਂ ਜੋੜ ਕੇ ਵੇਖਿਆ ਜਾਏ।
ਸਹੀ।
ਮੈਂ ਜੋ ਹੈਗਾ ਸੋ ਹੈ, ਮੈਨੂੰ Afzal Sahir ਹੀ
ਜੋ ਹੈਗੇ ਹੋ
ਜੋ ਹੈਗੇ ਉਹ
ਸਮਝਿਆ ਜਾਏ।
ਫਿਰ ਤੇ ਉਹੀ ਗੱਲ ਆ, ਸਾਨੂੰ ਵੀ ਕੁਝ ਸੁਣਾ ਦਿਓ ਫਿਰ।
ਫਿਰ ਸੁਣਾਓ ਨਾ, ਮੈਂ ਇਸੇ ਲਈ ਛੇੜੀ ਇਹ ਗੱਲ।
ਹਾਂ,
ਜ਼ਰਾ ਸੁਣਾਓ ਨਾ ਫਿਰ, ਸੋਹਣਾ ਜਿਹਾ ਕੋਈ।
ਹੁਣ ਮੈਨੂੰ ਨਹੀਂ ਪਤਾ ਲੱਗਦਾ ਕੀ ਸੁਣਾਵਾਂ।
ਨਹੀਂ ਸਰ, ਬਿਲਕੁਲ ਸਾਨੂੰ ਵੀ ਖੁਸ਼ੀ ਹੋਈ ਹੈ ਕਿ ਅੱਜ ਸਾਡੇ ਨਾਲ ਤੁਸੀਂ ਵੀ ਬੈਠੇ ਹੋ।
ਆਪਣੀ ਪਸੰਦ ਦਾ ਕੁਝ ਵੀ। ਹਾਂ।
ਹਾਂ
ਸਾਨੂੰ ਤਾਂ ਬਾਹਰ ਮੈਂ ਆਪਾਂ ਮਿਲੇ ਤੇ ਮੈਂ ਉਹ ਚਿਹਰਾ ਹੋਰ ਸੀ ਜਿਹੜਾ ਮੈਂ ਉਹ ਤੁਹਾਨੂੰ ਸਮਝ ਲਿਆ।
ਹਾਂ ਹਾਂ ਹੂੰ
ਜਦੋਂ ਬਾਅਦ ਚ ਮੈਂ ਦੇਖਿਆ, ਮੈਂ ਤਾਂ ਬਹੁਤ ਖੁਸ਼ੀ ਹੋਈ ਤੇ ਤੁਹਾਡੀਆਂ ਗੱਲਾਂ ਸੁਣਨ ਨੂੰ ਸਾਨੂੰ ਅੱਜ ਮਿਲਣਗੀਆਂ।
ਓਏ ਮੇਰੇ ਰੱਬ, ਹਾਏ ਓਏ ਮੇਰੇ ਰੱਬ, ਤੇ ਹੁਣ ਕੀ ਸੁਣਾ ਦਿਆਂ ਮੈਂ?
ਪਲੀਜ਼ ਸੁਣਾਓ ਸਰ।
ਸੱਜਣ, ਇੱਕ ਸ਼ੇਰ ਸੁਣ ਲਓ ਸਾਰਿਆਂ ਦੇ ਸੱਜਣਾਂ ਦੇ ਨਾਂ ਤੇ ਇਹ ਸੱਜਣੀਆਂ ਦੇ ਨਾਂ ਵੀ,
ਜੀ।
ਹਾਂ।
ਕਿ ਉਹੀ ਸਾਡਾ ਸੱਜਣ ਜਿਹੜਾ ਆਪੋ ਵਿੱਚ ਸਾਹ ਵੰਡੇ,
ਹੂੰ
ਜੀ ਵਾਹ,
ਹਾਂ।
ਜਿਸ ਨੂੰ ਮਿਲਿਆਂ ਮਲਮਾਂ ਜਾਪਣ ਰੂਹ ਵਿੱਚ ਖੁੱਭੇ ਕੰਡੇ,
ਓਏ
ਕਿਆ
ਵਾਹ ਵਾਹ।
ਹੋਏ ਹੋਏ!
ਤੇ ਜੀਵਨ ਦੀ ਸਹੁੰ ਮੁੱਕ ਜਾਂਦਾ ਏ ਜਨਮ ਜਨਮ ਦਾ ਰੋਣਾ, ਸਾਡੇ ਲਈ ਇੱਕ ਰੱਬ ਵਰਗਾ ਏ ਇੱਕ ਸੱਜਣ ਦਾ ਹੋਣਾ।
ਹੂੰ
ਓ ਵਾਹ ਵਾਹ!
ਹਾਏ, ਵਾਹ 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 ਵਾਹ।
ਆਹਾ ਵਾਹ ਵਾਹ!
ਕਿਆ ਬਾਤ!
ਸਾਡੇ ਲਈ ਇੱਕ ਰੱਬ ਵਰਗਾ ਏ ਇੱਕ ਸੱਜਣ
ਇੱਕ ਰੱਬ ਵਰਗਾ ਇੱਕ ਸੱਜਣ ਦਾ ਹੋਣਾ।
ਦਾ ਹੋਣਾ।
ਦਾ ਹੋਣਾ। ਸੱਜਣ ਅੱਜ ਪੀੜਾਂ ਵਿਕਣੇ ਆਈਆਂ,
ਹੂੰ
ਪੇਨ
ਜੀ ਜੀ ਜੀ।
ਜੀ ਜੀ।
ਹਾਂਜੀ।
ਪੀੜ।
ਅਪ ਫਾਰ ਸੇਲ ਕਹਿ ਲਓ। ਇਹਦੇ ਵਿੱਚ ਇੱਕ, ਸੱਜਣ ਅੱਜ ਪੀੜਾਂ ਵਿਕਣੇ ਆਈਆਂ, ਸੱਜਣ ਜੀ ਪੀੜਾਂ ਵਿਕਣੇ ਆਈਆਂ, ਕਿਸੇ ਨਾ ਹੱਸ ਕਰਾਈ ਬੋਹਣੀ, ਕਿਸੇ ਨਾ ਝੋਲੀ ਪਾਈਆਂ,
ਹਾਂ ਹਾਂ।
ਓਏ ਹੋਏ,
ਕਿਆ
ਓ ਹੋ
ਕਿਆ ਬਾਤ!
ਸੱਜਣ ਜੀ ਪੀੜਾਂ ਵਿਕਣੇ ਆਈਆਂ।
ਹੋ ਹੋ, ਵਾਹ।
ਵਾਹ ਵਾਹ
ਉਮਰੋਂ ਲੰਮੇ ਆਸ ਦੇ ਪੈਂਡੇ ਤੇ ਅਸੀਂ ਵਿੱਚੋਂ ਦੀ ਹੋਏ।
ਹਾਂ ਹਾਂ, ਵਾਹ।
ਸ਼ਾਰਟਕਟ।
ਸ਼ਾਰਟਕਟ, ਉਮਰੋਂ ਲੰਮੇ ਆਸ ਦੇ ਪੈਂਡੇ ਤੇ ਅਸੀਂ ਵਿੱਚੋਂ ਦੀ ਹੋਏ, ਤੇ ਪੱਬਾਂ ਹੇਠਾਂ ਚੀਕਣ ਸਾਹਵਾਂ ਤੇ ਸੁਫਨੇ ਵੀ ਅੱਧ ਮੋਏ,
ਓਏ।
ਵਾਹ
ਹਾਂ
ਹੋਏ ਹੋਏ।
ਤੇ ਜੁੱਸੇ ਅੱਤ ਪ੍ਰੈਣਾਂ ਵੱਜੀਆਂ, ਕਿਸੇ ਨਾ ਮਲਮਾਂ ਲਾਈਆਂ,
ਵਾਹ ਵਾਹ।
ਕਿਆ
ਸੱਜਣ ਜੀ ਪੀੜਾਂ ਵਿਕਣੇ ਆਈਆਂ।
ਪੀੜਾਂ ਵਿੱਚ।
ਵਾਹ ਵਾਹ ਵਾਹ।
ਤੇ ਨਿੱਜ ਸਮੇਂ ਨੇ ਹਰ ਮਾਤੜ ਦੀ ਬੁੱਲੜੀ ਅੱਖੜੀ ਸੀਤੀ,
ਹੂੰ
ਹਾਂ ਹਾਂ।
ਨਿੱਜ ਸਮੇਂ ਨੇ ਹਰ ਮਾਤੜ ਦੀ ਬੁੱਲੜੀ ਅੱਖੜੀ ਸੀਤੀ, ਤੇ ਉਹਦੀ ਪੀੜ ਵੰਡਾਵਣ ਦੀ ਥਾਂ ਹੋਰ ਵਧੇਰੀ ਕੀਤੀ, ਤੇ ਉਹ ਵੀ ਮਗਰੋਂ ਲਾਹ ਕੇ ਟੁਰ ਗਏ
ਵਾਹ ਵਾਹ
ਹੂੰ
ਜਿਨ੍ਹਾਂ ਦਿੱਤੀਆਂ ਸਾਈਆਂ,
ਹਾਂ ਹਾਂ।
ਵਾਹ
ਹਾਂ,
ਸੱਜਣ ਜੀ ਪੀੜਾਂ ਵਿਕਣੇ ਆਈਆਂ।
ਵਾਹ।
ਕਿਆ ਬਾਤ।
ਤੇ ਸਾਵੀਆਂ, ਆਖਰੀ ਸ਼ੇਰ ਹੈ, ਤੇ
ਜੀ ਜੀ।
ਜੀ।
ਸਾਵੀਆਂ ਰੁੱਤਾਂ ਵਰਗੇ ਸੁਫਨੇ ਚੀਕਾਂ ਦੇ ਵਿੱਚ ਗੁੰਨੇ।
ਹੂੰ
ਹਾਂ ਹਾਂ।
ਸਾਡੇ ਨਾਲ ਤਾਂ ਇਹ ਹੋਇਆ, ਸਾਵੀਆਂ ਰੁੱਤਾਂ ਵਰਗੇ ਸੁਫਨੇ
ਚੀਕਾਂ ਦੇ ਵਿੱਚ
ਚੀਕਾਂ ਦੇ ਵਿੱਚ ਗੁੰਨੇ, ਤੇ ਸ਼ਹਿਰ ਨੇ ਜੀਕਣ ਪੱਕੀਆਂ ਥਾਵਾਂ
ਗੁੰਨੇ।
ਜੀ।
ਤੇ ਪਿੰਡਾਂ ਦੇ ਪਿੰਡ ਸੁੰਨੇ,
ਹਾਂ ਹਾਂ।
ਹੂੰ।
ਲਾਸ਼ਾਂ ਤੇ ਦਫਨਾਉਂਦੇ ਸੁਣਿਆ ਰੂਹਾਂ ਕਿਸ ਦਫਨਾਈਆਂ,
ਓਏ ਹੋਏ ਹੋਏ।
ਓ ਵਾਹ ਵਾਹ ਜੀ ਵਾਹ
ਬਿਲਕੁਲ।
ਲਾਸ਼ਾਂ ਤੇ ਦਫਨਾਉਂਦੇ ਸੁਣਿਆ
ਵਾਹ ਵਾਹ।
ਰੂਹਾਂ ਕਿਸ ਤਰ੍ਹਾਂ
ਰੂਹਾਂ ਕਿਸ ਦਫਨਾਈਆਂ, ਸੱਜਣ ਜੀ ਪੀੜਾਂ ਵਿਕਣੇ ਆਈਆਂ,
ਵਾਹ ਜੀ ਵਾਹ।
ਵਾਹ
ਕਿਸੇ ਨਾ ਹੱਸ ਕਰਾਈ ਬੋਹਣੀ, ਕਿਸੇ ਨਾ ਝੋਲੀ ਪਾਈਆਂ।
ਕਿਆ ਬਾਤ,
ਵਾਹ
ਹਾਂ, ਵਾਹ,
ਇਹ 1988 ਦੀ ਲਿਖੀ ਹੋਈ ਹੈ,
ਕਿਆ
ਕਿਆ ਬਾਤ,
ਇੰਨੀ
ਬਾਤਾਂ ਨੇ
ਵਾਹ ਵਾਹ ਵਾਹ
ਪੁਰਾਣੀ।
ਜੀ, ਕਿਆ
ਕਿਆ ਬਾਤ।
ਵਾਹ, ਖੂਬਸੂਰਤ।
ਬਾਤ।
ਇੱਕ ਤੁਹਾਡਾ ਗਾਣਾ ਬੜਾ ਮਸ਼ਹੂਰ ਪੰਜਾਬੀ ਦਾ, ਅਸਰਾਰ ਸ਼ਾਹ ਨੇ ਗਾਇਆ ਸੀ, ਉਹ ਜ਼ਰਾ।
ਸ਼ੱਕਰ ਬਣਨਾ।
ਹਾਂਜੀ
ਹਾਏ ਹਾਏ, ਇਹ ਮੈਂ ਤੁਹਾਨੂੰ ਉਹਦੇ ਅਸਲ ਵਿੱਚ ਬੋਲ ਕੀ ਨੇ,
ਹਾਂ, ਕਿਆ ਬਾਤ।
ਜੀ।
ਸੱਜਣ ਦੇ ਆਉਣ ਦੀ ਖੁਸ਼ੀ, ਮਤਲਬ ਇਹ ਇੱਕ ਕੁੜੀ ਦੀ ਖੁਸ਼ੀ ਹੈ, ਮੈਂ ਔਰਤ ਹੋ ਕੇ ਲਿਖਿਆ, ਪਰ ਮੇਰੀ ਅੱਧੀ ਸ਼ਾਇਰੀ ਔਰਤ ਹੋ ਕੇ ਲਿਖੀ ਹੈ।
ਹੂੰ ਹੂੰ। ਅੱਛਾ ਜੀ।
ਹਾਂ, ਮੇਰੇ ਅੰਦਰ ਜ਼ਿਆਦਾ ਉਹ ਵਿਮਨਨੈਸ ਵੀ ਹੈ, ਹਰ ਬੰਦੇ 'ਚ ਹੁੰਦੀ ਹੈ, ਲੇਕਿਨ ਸ਼ਾਇਰ 'ਚ ਜਾਂ ਆਰਟਿਸਟਾਂ 'ਚ ਜ਼ਿਆਦਾ ਹੁੰਦੀ ਹੈ।
ਹੂੰ ਹੂੰ।
ਉਹ ਉਸ ਤਰ੍ਹਾਂ ਦੀ ਸੌਫਟਨੈਸ ਵੀ ਹੁੰਦੀ ਹੈ ਔਰਤ ਵਾਲੀ, ਉਹਦੇ ਔਰਤ ਵਾਲਾ ਦਰਦ ਵੀ ਹੁੰਦਾ, ਔਰਤ ਵਾਲਾ ਇਸ਼ਕ ਵੀ ਹੁੰਦਾ ਆਰਟਿਸਟਾਂ 'ਚ, ਸ਼ਾਇਰਾਂ 'ਚ।
ਦੋਵੇਂ ਪਾਸੇ ਲਿਖਦੇ ਨੇ। ਹੂੰ ਹੂੰ ਹੂੰ।
ਅਦਰਵਾਈਜ਼ ਉਹ ਚੰਗੇ ਨਹੀਂ, ਉਹ ਸਮਝ ਲਓ ਕਿ ਜੇ ਗਹਿਰੇ ਆਪਣੀ ਜ਼ਾਤ ਨਾਲ, ਖੁਦ ਨਾਲ, ਖੁਦਾ ਨਾਲ, ਖੁਦਾਈ ਨਾਲ ਉਹ ਨਹੀਂ ਜੁੜ ਸਕਦੇ ਜੇ ਉਹ ਅੱਧੇ ਆਪਣੇ ਅੰਦਰ ਔਰਤਪਨ ਨਾ ਜਗਾਉਣ, ਉਹ
ਵਾਹ ਵਾਹ ਵਾਹ।
ਵਾਹ ਵਾਹ, ਕਿਆ ਬਾਤ।
ਦਰਦ ਨਾ ਜਗਾਉਣ।
ਹੂੰ
ਤੇ ਇਹਦੇ ਵਿੱਚ ਹੁਣ ਕੁੜੀ ਦਾ ਸੱਜਣ ਆਇਆ ਤੇ ਉਹ ਕੀ ਕਹਿੰਦੀ,
ਹੂੰ
ਸ਼ੱਕਰ ਵੰਡਾਂ ਰੇ, ਸ਼ੱਕਰ ਵੰਡਾਂ ਰੇ, ਮੋਰਾ ਪੀਆ ਮੋਸੇ ਮਿਲਣ ਆਇਓ, ਸ਼ੱਕਰ ਵੰਡਾਂ ਰੇ।
ਆਹਾ।
ਖਿੜ ਖਿੜ ਹਾਸੀ ਦੂਰ ਉਦਾਸੀ, ਚਾਨਣ ਪੀਵੇ ਜਿੰਦ ਪਿਆਸੀ।
ਦੂਰ ਉਦਾਸੀ। ਆਹਾ।
ਆਹਾ।
ਖਿੜ ਖਿੜ ਹਾਸੀ ਦੂਰ ਉਦਾਸੀ, ਚਾਨਣ ਪੀਵੇ ਜਿੰਦ ਪਿਆਸੀ, ਲੂੰ ਲੂੰ ਠੰਡਾਂ ਰੇ,
ਠੰਡਾ ਰੇ।
ਹਾਂ,
ਮੋਰਾ ਪੀਆ ਮੋਸੇ ਮਿਲਣ ਆਇਓ,
ਵਾਹ।
ਵਾਹ ਵਾਹ ਵਾਹ।
ਸ਼ੱਕਰ ਵੰਡਾਂ ਰੇ। ਹੁੱਲ ਹੁਲਾਰੇ ਨੈਣਾ ਠਾਰੇ,
ਨੈਣਾ ਦਾ।
ਆਹਾ।
ਹਸਤੀ ਮਸਤੀ ਰੰਗ ਉਤਾਰੇ।
ਆਹਾ, ਵਾਹ ਵਾਹ।
ਹੁੱਲ ਹੁਲਾਰੇ ਨੈਣਾ ਠਾਰੇ, ਹਸਤੀ ਮਸਤੀ ਰੰਗ ਉਤਾਰੇ।
ਕੀ ਰੰਗ ਉਤਾਰੇ।
ਮੇਲ ਪ੍ਰੀਤਮ ਕਮਲੀ ਕੀਤਮ, ਛਮ ਛਮ ਨਾਚੂੰ ਚੜ੍ਹ ਚੁਬਾਰੇ।
ਵਾਹ ਵਾਹ
ਵਾਹ ਵਾਹ ਵਾਹ ਵਾਹ।
ਜ਼ੁਲਫਾਂ ਛੰਡਾਂ ਰੇ, ਮੋਰਾ ਪੀਆ ਮੋਸੇ ਮਿਲਣ ਆਇਓ,
ਆਹਾ।
ਵਾਹ ਵਾਹ ਵਾਹ,
ਸ਼ੱਕਰ ਵੰਡਾਂ ਰੇ।
ਜ਼ਬਰਦਸਤ।
ਕੀ ਬਾਤ।
ਤੇ ਬੋਲ ਪੀਆ ਦੇ ਦਿਲੜੀ ਠੱਗਣ, ਬੋਲ ਪੀਆ ਦੇ ਦਿਲੜੀ ਠੱਗਣ, ਅੰਧਿਆਰੇ ਮੇ ਦੀਵੇ ਜਗਣ।
ਦਿਲੜੀ ਠੱਗਣ।
ਆਹਾ।
ਆਹਾ।
ਬੋਲ ਪੀਆ ਦੇ ਦਿਲੜੀ ਠੱਗਣ, ਅੰਧਿਆਰੇ ਮੇ ਦੀਵੇ ਜਗਣ। ਤੇ ਗੋਸ਼ੇ ਬੈਠ ਕਲੋਲਾਂ ਹੋਈਆਂ,
ਹੂੰ।
ਆਹਾ।
ਅੰਗ ਅੰਗ ਮਿੱਠੀਆਂ ਲਹਿਰਾਂ ਵਗਣ।
ਆਹਾ।
ਚੱਖੀਆਂ ਖੰਡਾਂ ਰੇ, ਮੋਰਾ ਪੀਆ ਮੋਸੇ ਮਿਲਣ ਆਇਓ, ਸ਼ੱਕਰ
ਪੀਆ ਮੋਸੇ ਮਿਲਣ। ਵਾਹ ਵਾਹ ਵਾਹ, ਕੀ
ਵਾਹ ਵਾਹ ਵਾਹ।
ਵੰਡਾਂ ਰੇ।
ਬਾਤ ਹੈ, ਕੀ ਬਾਤ।
ਤੇ ਆਖਰੀ ਇਹਦਾ ਹੈ ਕਿ ਮੇਲ ਵਿਛੋੜੇ ਦੇ ਘਰ ਟੁੱਕੇ।
ਜੀ।
ਹੂੰ
ਹੂੰ।
ਉਹ ਜਿਹੜਾ ਕੋਕ 'ਚ ਚੱਲਿਆ ਸੀ ਉਹ ਵਸਲ ਵਿਛੋੜੇ ਦੇ ਘਰ, ਜਿਹੜਾ
ਹੂੰ।
ਹੂੰ।
ਫਿਲਮ 'ਚ ਜਿਹੜਾ ਹੋ ਮਨ ਜਹਾਂ 'ਚ ਹੋਇਆ ਉਹਦੇ 'ਚ ਮੇਲ, ਅਸਲ 'ਚ ਮੇਲ ਨਹੀਂ ਹੁੰਦੇ, ਵਿਆਹਾਂ 'ਚ ਮੇਲ ਆਉਂਦੇ।
ਹਾਂਜੀ ਹਾਂਜੀ, ਮੇਲ ਆਉਂਦਾ।
ਬਿਲਕੁਲ ਜੀ, ਮੇਲ।
ਮੇਲ ਵਿਛੋੜੇ ਦੇ ਘਰ ਟੁੱਕੇ,
ਹੂੰ।
ਆਹਾ।
ਮੇਲ ਵਿਛੋੜੇ ਦੇ ਘਰ ਟੁੱਕੇ, ਇੱਕ ਸੁੱਖ ਮਿਲਿਆ 100 ਦੁੱਖ ਮੁੱਕੇ।
ਸੌ ਦੁੱਖ ਮੁੱਕੇ। ਆਹਾ।
ਆਹਾ।
ਰੂਹ ਨੇ ਰੰਗ ਰੰਗੋਲੀ ਖੇਡੀ, ਖੁਸ਼ੀਆਂ ਦੇ ਰੁੱਗ ਭਰ ਭਰ ਚੁੱਕੇ, ਬੰਨੀਆਂ ਪੰਡਾਂ ਰੇ,
ਵਾਹ। ਆਹਾ।
ਵਾਹ।
ਮੋਰਾ ਪੀਆ ਮੋਸੇ ਮਿਲਣ ਆਇਓ, ਸ਼ੱਕਰ ਵੰਡਾਂ ਰੇ।
ਪੀਆ। ਆਹ, ਕੀ ਬਾਤ।
ਖਿੜ ਖਿੜ ਹਾਸੀ ਦੂਰ ਉਦਾਸੀ,
ਦੂਰ ਉਦਾਸੀ।
ਹੂੰ।
ਚਾਨਣ ਪੀਵੇ ਜਿੰਦ ਪਿਆਸੀ, ਲੂੰ ਲੂੰ ਠੰਡਾਂ ਰੇ।
ਆਹਾ।